ਲਓ ਵੀ ਸੱਜਣੋ, ਇੱਕ ਆਹ ਸੌਦਾ ਹੋਇਆ। ਬਾਈ, ਕਿਹੜਾ ਪਿੰਡ ਸੀ ਆਪਣਾ?
ਕੋਟ ਭਾਈ ਜੀ।
ਕੋਟ ਭਾਈ ਬਾਈ ਦਾ ਪਿੰਡ ਆ ਤੇ ਬਾਈ ਆਹ ਬੱਕਰੀ ਦਾ ਸੌਦਾ ਹੋ ਗਿਆ। ਕਿੰਨੇ ਦਾ ਹੋਇਆ ਵੀਰੇ?
12,000 ਰੁਪਏ।
12,000 ਦਾ। ਪੈਸੇ ਹੋ ਗਏ ਬਾਈ?
ਹਾਂਜੀ।
ਤੇ ਕਿਉਂ ਬਾਈ, ਆਪਾਂ ਲਈ ਆ ਜੀ? ਬਾਬਾ ਜੀ, ਆਪਾਂ ਲਈ ਆ। ਕਿਹੜਾ ਪਿੰਡ ਆ ਬਾਬਾ ਜੀ? ਖੇਮੂਆਣਾ। ਪੈਸੇ ਦੇ ਦੇ ਬਾਬਾ। ਪਸੰਦ ਆ ਬੱਕਰੀ? ਠੀਕ ਆ ਬਾਈ, ਲਿਖਾਈ?
ਲਿਖਾਈ ਆਪੋ ਆਪਣੀ।
ਕਰਾਤੀ ਲਿਖਾਈ? ਕਰਾਓ ਫਿਰ ਲਿਖਾਈ। ਠੀਕ ਆ ਜੀ। ਲਓ ਵੀ ਆਹ ਬੱਚਾ ਤੇ ਬਹੁਤ ਵਧੀਆ ਸੌਦੇ ਆ ਦੋਸਤੋ ਐਤਕੀ surewala bakramandi ਦੇ। ਸੀਜ਼ਨ ਕਣਕ ਦਾ ਲੰਘ ਚੁੱਕਿਆ ਸਮਝ ਲਓ, ਪੂਸ ਜੀ ਅੜੀ ਰਹਿ ਗਈ ਆ ਤੇ ਹੁਣ ਸੌਦੇ ਬਹੁਤ ਚੰਗੇ ਹੋਣਗੇ।
ਦੇਸੀ ਹੈ ਨਾ?
ਬਾਈ, ਪਿੰਡ ਕਿਹੜਾ?
ਮੁਕਤਸਰ ਬਾਈ।
ਮੁਕਤਸਰ ਤੋਂ ਆਇਆ ਬਾਈ। ਤੇ ਕੀ ਮੰਗਿਆ ਬੱਕਰੀ ਦਾ?
16,000, 16,000।
16,000।
8 13 ਵੀ ਘੱਟ।
ਅੱਟੇ ਕੀ ਆ?
ਨਹੀਂ, 8 13।
ਹਾਂ, ਜਿਹੜੀ ਗੱਲ ਆ।
ਆ ਲੈ, ਕਿੰਨੇ ਦੀ ਵੇਚੇਗਾ? ਜਿੰਨੇ ਦਾ ਧਾਨਾ ਉਹਨੇ ਰੁਪਏ ਦੱਸ।
ਅਸਰ ਤੋਂ ਥੱਲੇ ਥੱਲੇ ਲੈ ਲਾ।
ਹਾਂ, ਨਹੀਂ ਵੀਰੇ, 15 ਦੀ ਕੀ ਸਮਝਾ ਦੇ, 15 ਦੀ ਮਾੜੀ ਕੋਈ ਗੁੱਸਾ ਨਾ ਕਰ, ਸਮਝਾ ਦੇ 15 ਦੀ ਕਿਵੇਂ ਬਣ।
15,000 ਰੁਪਏ। ਓਏ ਮੈਨੂੰ ਨਹੀਂ ਸਮਝ, ਤੁਸੀਂ ਵੇਖੋ
ਨਹੀਂ, ਸਾਨੂੰ ਪਤਾ ਨਾ ਵੀ ਕਿੰਨੇ ਤੋਂ ਫਿਰ। ਬੱਚਾ ਵੀ ਦੇਸੀ ਹੈ, ਬੱਕਰੀ ਵੀ ਦੇਸੀ ਹੈ, ਦੇਸੀ ਵਾਲਾ ਮੁੱਲ ਕਰ।
ਬੰਦਾ ਵੀ ਦੇਸੀ ਆ ਲੈਣ ਵਾਲਾ।
ਲੈਣ ਵਾਲਾ ਵੀ ਦੇਸੀ ਹੈ। 8,500 ਦੀ ਬੱਕਰੀ ਹੈ, 8,500 ਦੀ, 9,000 ਦੀ ਦੇਣੀ।
ਕੋਈ ਗੱਲ ਨਹੀਂ।
ਰਾਹ ਪਾ ਰਾਹ।
ਫਿਰ ਲਾਸਟ ਕਿੰਨੇ ਦੀ ਆ? ਹਾਂ ਨਾ, ਕਿੰਨੇ ਦੀ ਆ ਲਾਸਟ?
ਹਾਂ,
ਹਾਂ ਨਾ,
14,500 ਦੀ ਹੈਗੀ ਆ ਜੀ।
ਨਹੀਂ, ਅੱਗੇ ਵੇਚਣੀ ਆ ਉਹਨੇ, ਕਿੰਨੇ ਦੀ ਨਹੀਂ, ਉਹਨੇ ਵੇਚਣੀ ਆ
ਲੈ ਲਾ ਅਸਰ ਤੋਂ ਥੱਲੇ ਥੱਲੇ।
ਕੋਈ ਗੱਲ ਨਹੀਂ ਵੀਰੇ, ਨਹੀਂ ਵੀਰੇ।
ਅੱਗੇ, ਉਹਨੇ ਵੇਚਣੀ ਆ ਅੱਗੇ।
ਇਹ ਨਹੀਂ, ਉਹ ਦਿੱਤੀ ਹੈ ਦੁੱਧ ਨਾਲ ਬੱਚਾ ਵੀ ਨਾਲ ਆ।
ਦੂਧ ਤਾਂ ਦੇਊਗੀ, ਆਹ ਦੇਸੀ ਹੈ ਨਾ, ਅੱਗੇ ਵੇਚਣੀ ਹੁੰਦੀ ਹੈ। ਵੀਰੇ 10 ਤੋਂ ਅੰਦਰ ਆ ਜਾ,
ਨਹੀਂ, 10 ਵਾਲੇ ਹੈ ਨਹੀਂ।
ਆ ਦੇ ਇਧਰ ਸੁਣ ਤਾਂ ਲੈ, ਖੜ ਸੁਣ ਤਾਂ ਲੈ ਪਹਿਲਾਂ।
ਉਹ ਨਹੀਂ ਹੈਗੇ ਅੰਕਲ, ਉਹ ਹੋਣ ਵਾਲੀ ਗੱਲ ਹੀ ਹੈ ਨਹੀਂ। ਲੈਣਾ ਤੁਹਾਡੀ, ਲੈਣਾ ਤੁਹਾਡੀ।
ਦੇਸੀ ਦੇ ਹਿਸਾਬ ਨਾਲ ਤੇਰਾ 2000 2500 ਦਾ ਇਹ ਹੈ,
ਅੱਛਾ,
ਹਾਂ, 2500 ਦਾ ਬੱਕਰਾ।
ਠੀਕ ਹੈ? ਹਾਂ, ਜਿੱਡਾ ਹੋਣਾ ਹੈ।
ਉਹ ਕੋਈ ਤੁਰਿਆ ਜਾਂਦਾ, ਪੈਸੇ ਲਾ ਜਾਂਦਾ ਖਾ।
ਲੈ ਫੜ ਉਰੇ ਆ, ਓਏ ਉਰੇ ਤਾਂ ਕਰ ਨਾ ਵੇ
ਨਹੀਂ, ਰਹਿਣ ਦੋ, ਉਹ ਨਹੀਂ ਵੇਚ ਰਹੀ ਅੰਕਲ ਯਾਰ, ਉਹ ਹੈ ਹੀ ਨਹੀਂ ਯਾਰ।
ਹੱਥ
ਹੋ ਗਈ
ਪੂਰੇ 10,000 ਦੀ,
ਹਾਂ ਬੋਲੋ।
ਹੋ ਗਈ ਹੋ ਗਈ।
10,000 ਦੀ
ਰਹਿਣ ਦੋ, 13,000 ਰੁਪਏ ਲੱਗ ਗਿਆ।
ਵੇਚ ਲੈ।
ਕਿਉਂ ਲਾ ਕੇ ਹੀ ਗਿਆ ਤੈਨੂੰ?
ਮੰਗਣ ਨੂੰ ਕੋਈ ਗੱਲ ਨਹੀਂ।
ਮੈਂ ਇਹਨੂੰ 16,000 ਰੁਪਏ ਦਿੰਦਾ ਜੀ, ਠੀਕ ਹੈ।
ਕੀ ਚੀਜ਼ ਹੈ?
ਇਹ ਬੱਕਰੀ ਦੇ ਨਾਲ ਦੋ ਪੱਠਾਂ ਵਾ, ਠੀਕ ਹੈ।
ਠੀਕ ਆ।
ਇਹ ਆਂਦਾ ਨਹੀਂ ਬਈ, ਮੈਂ ਇੱਥੋਂ ਹੀ ਘੁੰਮਿਆ ਹਜੇ, ਮੈਂ ਨਾਲ ਦੀ ਨਾਲ ਹੀ 17 ਕਰਤਾ,
ਕਿੰਨੇ ਦੀਆਂ ਕਹਿੰਦਾ? ਹਾਂ, ਠੀਕ ਆ। ਬਾਈ ਕੀ ਕਹਿੰਦਾ?
ਨਾਲ ਦੀ ਨਾਲ ਹੀ 17 ਕਰਤਾ।
ਬਾਈ ਕੀ ਕਹਿੰਦਾ?
ਹਾਂ, ਬਾਈ ਤਾਂ ਦੱਸੇਗਾ ਵੀ ਕੋਈ ਮਾੜਾ ਮੋਟਾ।
ਬਾਈ ਕੀ ਕਹਿੰਦਾ?
ਹੁਣ ਤਾਂ ਦੱਸ ਦੇ ਵੀ ਤੂੰ ਇੱਥੋਂ ਤੱਕਰ ਦੇਣੀ ਹੈ 40।
ਬਸ ਹਾਂ ਨਾ ਕਹਿੰਦੇ।
ਆਹ ਫੜ ਯਾਰ ਪੈਸੇ ਬਾਈ, ਕਿੱਧਰ ਗਿਆ ਮੁੰਡਾ? ਫੜੀ ਯਾਰ, ਉਰੇ ਆ ਇੱਥੇ। ਓ ਯਾਰ ਇੱਥੇ ਇਹਨੂੰ ਫੜਾ ਦੇ।
ਕਿੰਨੇ ਦੀ? ਇੱਕ ਮਿੰਟ ਖੜ। 25 ਦੀ ਨਹੀਂ ਯਾਰ, 25 ਦੀ ਨਹੀਂ ਅੱਜ।
ਓ ਯਾਰ ਤੂੰ ਮੇਰੀ ਗੱਲ ਤਾਂ ਸੁਣਾ ਜਾ ਯਾਰ ਬਾਈ ਯਾਰ, ਉਰੇ ਫੜਾ ਯਾਰ।
ਇੱਕ ਮਿੰਟ, ਇੰਨੇ ਬੰਦੇ ਸੁਣਦੇ ਆ, ਠੀਕ ਹੈ? ਦੇਣੇ ਨਾ ਦੇਣੇ ਤੇਰੀ ਮਰਜ਼ੀ ਹੈ, ਰੇਟ ਤੈਨੂੰ ਲਾਈ ਹੈ ਨਾ ਸਹੀ, ਠੀਕ ਹੈ? ਆ ਫੜ, ਉਹ ਮੋੜ ਦੀ 500 ਰੁਪਇਆ ਮੇਰਾ ਬਾਈ, ਮੈਂ ਤੈਨੂੰ ਛੱਡ ਕੇ ਨਹੀਂ ਜਾਂਦਾ। ਮੈਂ ਫੜ ਲੈਣਾ, ਤੂੰ ਮੈਨੂੰ ਫੜਾ ਦੀ ਨਹੀਂ ਵੀ ਮੈਂ ਵੀ ਐ ਬਚਾ ਕੇ ਤੜਕੇ ਦਾ ਨੋਟ ਪਾਈ ਫਿਰਦਾ ਜੇਬ ਚੋਂ, ਤੂੰ ਐ ਫੜ ਲਈ, ਜੇ ਤੂੰ ਨਾ ਲੱਗਿਆ ਮੈਂ ਐ ਕਰ ਲੂੰਗਾ।
ਬੱਚੇ ਦੇਸੀ ਆ।
ਹਾਂ ਸਹੀ ਹੈ, ਜਾਇਜ਼ ਹੈ ਗੱਲ।
ਕਿ ਨਹੀਂ ਬਾਈ ਜੀ? ਆ ਲੈ, ਹੁਣ ਇੰਨੇ ਬੰਦੇ ਸੁਣਦੇ, 17,500 ਦੀ ਹੋ ਗਈ। ਉਹ ਯਾਰ ਬਾਈ,
ਕਿੰਨੇ ਦੀ ਆਂਦਾ ਬਾਈ ਯਾਰ, ਕੋਈ ਦੱਸੇ।
ਬਾਈ ਤਾਂ ਆਂਦਾ ਯਾਰ 25 ਤੱਕ ਛੱਡੂੰਗਾ ਨਾ
ਬਾਈ ਯਾਰ ਗੱਲ ਸੁਣ ਤੂੰ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ ਯਾਰ।
ਤੂੰ ਕਿਹੜਾ ਦਿੱਤੀ ਫਿਰ? ਹੁਣ 25 ਵੀ ਲਾਉਣਗੇ,
ਬਾਈ ਯਾਰ।
ਕਿੰਨੇ ਲੱਗੇ ਸੀ?
20,000 ਦਾ ਲੈ ਬਈ ਯਾਰ, ਉਹੀ ਗੱਲ ਯਾਰ, 16.5 16 16,500 ਦੀਆਂ ਦੋ ਆ ਮੈਂ ਬੱਕਰੀਆਂ ਬਈ, ਆਪਾਂ ਦਿੱਤੀਆਂ ਨਹੀਂ,
ਤੁਰੇ ਜਾਂਦੇ ਨੇ, ਆਖਣਾ ਹੀ ਪੈਂਦਾ ਅਗਲੇ ਨੂੰ ਫਿਰ। ਵੀ ਰੌਣਕ ਵੀ ਬਣਾਉਣੀ ਆ ਅਗਲੇ ਨੇ ਹੱਥ ਤਾਈਂ।
ਦਿੱਤੀਆਂ ਦਿੱਤੀਆਂ ਦਿੱਤੀਆਂ
ਕਰਾਈ ਨਹੀਂ ਸੌਦਾ, 16,500 ਦੀਆਂ ਦੋ
ਨਹੀਂ ਤੇ ਆਪੇ
ਹੱਥ ਤੇ ਦੋ ਵਾਰੀ ਚਾਹ ਵੀ
ਬੱਚੇ ਮਗਰ।
ਤੇ ਆ ਵੀ
ਪੀਊ ਫਿਰ।
ਤੇ ਮੈਂ ਉਹਨੂੰ ਹੁਣ ਕਿੰਨਾ ਲਾਤਾ ਆਪਾਂ?
ਪਊਗਾ।
17.5 ਲਾਤਾ, 17.5 ਲਾਤਾ।
17.5 ਦਾ ਬਾਈ। 20 ਤੋਂ ਅੰਦਰ ਆ ਜਾ ਧਿਆਨ, 20 ਤੋਂ ਅੰਦਰ ਵੜ ਕੇ ਕਹਾਂਗਾ ਤਾਂ ਗੱਲ ਬਣੂਗੀ, ਨਹੀਂ ਤਾਂ ਬਣਨੀ ਨਹੀਂ, ਗੱਲ ਖਤਮ ਆ। ਨਾ ਉਹ ਤਾਂ ਤੇਰੀ ਮਰਜ਼ੀ ਹੈ ਵੀਰੇ, ਤੇਰੀ ਚੀਜ਼ ਆਏਗੀ,
ਚਲੋ ਫਿਰ ਬਣ ਗਈ ਗੱਲ।
ਛਾਵੇਂ ਬੰਨ ਲਾ ਬਾਈ ਤੇ ਚਾਹ ਚੂ ਪੀ।
ਤੇਰੀ ਚੀਜ਼ ਹੈ। ਸ਼ਾਮੇ ਬੰਨ ਚਾਹ ਪੀ, ਲੰਗਰ ਆਉਂਦਾ ਲੰਗਰ।
ਹਾਂ
ਹਾਂ ਫੜ ਯਾਰ, ਗੱਲ ਤਾਂ ਸੁਣ ਲੈ ਫਿਰ ਉਹੀ ਗੱਲ ਯਾਰ, 17,500 ਤਰਦਾ ਲਈ, ਲਿਖਾਈ ਮੈਂ ਕਰਾਉਂਗਾ, ਇੰਨੇ ਬੰਦੇ ਸੁਣਦੇ ਆ।
ਹੁਣ ਤਾਂ ਠੀਕ ਹੈ ਬਾਈ ਯਾਰ, ਕੋਈ
ਹੋਰ ਕੀ ਰਹਿ ਗਿਆ ਬਾਈ ਯਾਰ ਪਿੱਛੇ ਯਾਰ?
ਹੋਰ ਜੀ ਖਾਲਸਾ ਜੀ।
ਬਾਈ ਯਾਰ, ਬਾਬਾ ਤੂੰ ਦੱਸ ਦੇ
20 ਦੀ ਝਾਕ ਕਰੀ ਜਾਂਦਾ, 20 ਦੀ ਨਹੀਂ ਜਾਂਦੀ। 20 ਦੀ ਨਹੀਂ ਜਾਂਦੀ ਵੀਰੇ,
ਉਹ 20 ਦੀ ਦਿੱਤੀ ਨਹੀਂ ਇਹਨੇ।
ਬਾਈ ਯਾਰ, ਤੁਸੀਂ ਆਪ ਸਿਆਣੇ ਯਾਰ, ਇੰਨਾ ਪੈਸੇ ਮੈਂ ਬਹੁਤ ਲਾਤੇ ਬਾਈ ਖਿੱਚ ਕੇ।
ਨਹੀਂ ਜਾਂਦੀ 20 ਦੀ। ਹੁਣ ਤਾਂ ਕੰਮ ਹੋਇਆ ਹੀ ਪਿਆ। ਘਰੋਂ ਤਾਂ ਨਹੀਂ
ਹਾਂ
ਘਰੋਂ ਨਹੀਂ ਤੇਰਾ ਧਾਨਾ ਹੈ, ਤੂੰ ਚਾਹੇ ਜਿੰਨੇ ਦੀ ਮਰਜ਼ੀ ਵੇਚ, ਪਰ ਧਾਨਾ ਧਾਨਾ।
ਉਹ ਨਹੀਂ ਲੈਣੀ ਬਈ ਨਾ ਲਓ ਯਾਰ ਬਾਈ, ਤੂੰ ਤਾਂ ਕਿਹੜਾ ਧੱਕੇ ਨਾਲ ਦਿੰਨੇ ਆ।
ਨਹੀਂ ਵੀਰੇ, 25 ਦੀ ਨਹੀਂ ਵਿਕਦੀ।
25 ਪੁੱਚੀ ਦੀ ਨਹੀਂ ਵਿਕਦੀ ਬਾਈ, ਜਿਹੜੇ ਇੰਨੇ ਪੈਸੇ ਲੱਗ ਗਏ, ਇੰਨੇ ਜਾਣੇ ਆਖ ਦੋ ਕਿ ਬੱਕਰੀ ਮਗਰ ਹੋ ਹੋਇਆ।
ਬੱਚੇ ਦੇਸੀ ਆ।
ਨਾਲੇ ਆਪਾਂ ਰੁਪਈਆ ਲੈਣਾ ਨਹੀਂ ਤੇਥੋਂ, ਜੇ ਤੂੰ ਆਖਣਾ ਉਹ ਵੀ ਉਹ ਕੀਤਾ ਗਾ, ਆਪਾਂ ਲੈਂਦੇ ਵੀ ਨਹੀਂ।
17.5 ਕਿਹਾ ਵੀਰੇ, 18,000 ਦੇ ਦੇਣਾ।
ਹੋਰ ਆ ਫਿਰ 18,000 ਕਹਿਦਾ ਹੁਣ ਤਾਂ।
ਨਾ ਫੜ ਫੜ ਲੈ, ਫੜ ਲੈ।
ਉਹ ਭਰਾਵਾ ਜਾਂਦੀ ਹੈ ਗੱਲ, 18.5 ਸਾਡੇ ਨਿਕਲ ਗਿਆ ਯਾਰ, 18,500 ਦੀ। ਉਹ ਯਾਰ ਫੜ ਤੂੰ ਯਾਰ, ਆ ਚੱਕ ਯਾਰ 18,500 ਦੀ, ਹੁਣੇ ਹੀ ਪੈਸੇ ਚੱਕ। ਉਹਨੇ ਪੈਸੇ ਨਹੀਂ ਕੱਢੇ ਤੇਰੇ ਵਿੱਚ ਪਾਉਂਦਾ ਸੀਗਾ। ਚੱਲ ਠੀਕ ਆ, 18.5 ਖੀਰਲਾ ਖੀਰਲਾ ਸੱਟ ਲਾਈ ਸੀਗੀ।
ਲਓ ਵੀ 18,500 ਲੱਗ ਗਿਆ ਬਾਈ ਨੂੰ ਤੇ ਨਹੀਂ ਦਿੱਤੀ ਬਾਈ ਨੇ ਬੱਕਰੀ ਦੋ ਬੱਚਿਆਂ ਵਾਲੀ।
ਚਲੋ ਉਹਦੀ ਮਰਜ਼ੀ ਆ ਬਈ, ਅਗਲੇ ਦਾ ਧਾਨਾ ਹੈ।
ਤੇ ਅਗਲਾ ਸੌਦਾ ਤੁਹਾਨੂੰ ਦਿਖਾਉਂਦੇ।
ਇੱਕ ਮਿੰਟ ਉਰੇ ਆ, ਬਾਈ ਨੂੰ ਕਹਿ ਕਿੱਧਰ ਗਿਆ ਮੁੰਡਾ?
ਬਾਈ ਪਿੰਡ ਕਿਹੜਾ ਆਪਣਾ?
ਆਸਾ ਬੁੱਟਰਾ ਜੀ।
ਆਸਾ ਬੁੱਟਰ। ਲਾ ਬਈ ਬਾਈ ਨੇ ਬੱਕਰੀ ਵੇਚਤੀ। ਕਿੰਨੇ ਦੀ ਵੇਚਤੀ ਬਾਈ?
ਨਹੀਂ ਆ ਪਾਠੀ ਨੂੰ
ਖੜ ਜਾ ਬਾਈ।
ਛੱਡੀ
ਉਹ ਡਰਦੀ ਹੈ, ਛੱਡ ਦੇ।
ਗੱਲ ਸੁਣ ਬਾਈ, ਇੱਕ ਮਿੰਟ। ਨਹੀਂ, ਇੱਕ ਮਿੰਟ ਹੈ, ਨਹੀਂ, ਇੱਕ ਮਿੰਟ, ਮੇਰੀ ਸੁਣ ਲੈ ਗੱਲ। ਨਹੀਂ, ਮੇਰੀ ਗੱਲ ਸੁਣ, ਉਹਨੂੰ ਚੰਗਾਉਂਦੀ। ਅੱਛਾ, ਜਦੋਂ ਮੈਂ ਤੈਨੂੰ ਪੁੱਛਿਆ, ਆਹ ਬਾਈ ਨੇ ਕਿਹਾ, ਕਿੱਧਰ ਗਿਆ ਤੇਰਾ ਬਾਪੂ? ਉਰੇ ਆ ਬਾਪੂ, ਸੱਚ ਦੱਸੀ ਤੂੰ, ਉਰੇ ਆ, ਗੱਲ ਤਾਂ ਸੁਣ ਲੈ। ਉਹ ਯਾਰ ਵਿੱਚ ਨਾ ਯਾਰ ਬਾਈ, ਗੱਲ ਕੀ ਕਰ ਤੂੰ? ਆਖਿਆ ਮੇਰੇ ਨਾਲ ਆਇਆ ਮੇਰੇ, ਮੈਂ ਤੈਨੂੰ ਆਣਾ ਤੁਸੀਂ ਮੇਰੇ
ਉਹ ਯਾਰ ਪਿੰਡ
ਉਹਨੇ ਤੂੰ ਪਿੰਡ ਦਾ। ਇੱਕ ਮਿੰਟ, ਜਦੋਂ ਮੈਂ ਵੀ ਸੱਚੀ ਗੱਲ ਹੀ ਕਰੂੰਗਾ, ਬੰਦੇ ਨੇ ਕਹਿਤਾ ਵੀ ਇੱਕ ਆ ਇਹਦੇ ਮਗਰ ਬੱਚਾ, ਨਹੀਂ ਇਹਦਾ ਦੋ ਆ, ਇਹ ਇਹਦਾ ਦੋ ਆ। ਮੈਂ ਦੋਵਾਂ ਦੇ ਪੈਸੇ ਲਾਏ ਆ, ਤੁਸੀਂ ਸਿਆਣੇ ਬੰਦੇ ਆ। ਮੇਰਾ ਭਰਾ ਵੱਡਾ ਖੜਾ। 18.5 ਆਪਾਂ ਦੋ ਲਾਏ ਤਾਂ ਲਾਇਆ ਨਾ, ਉਹ ਬੱਕਰੀ ਮਗਰ ਨੇ ਬੱਠ ਮਗਰ ਨਹੀਂ ਲੱਗਦੀ ਬਈ।
ਆਹ ਕਾਲੀ ਬੱਟ।
ਹਜੇ ਤੂੰ ਆਣਾ ਮੈਨੂੰ 20,000 ਦੇ ਦੇ। ਬਾਈ ਯਾਰ, ਮਾੜਾ ਦੀਨ ਮਾਨ ਹੋਣਾ ਚਾਹੀਦਾ। ਆਪਾਂ ਇੱਥੇ 3000 2000 ਰੁਪਏ ਨਾਲ ਕੋਈ ਕੋਠੀ ਮਹਿਲ ਨਹੀਂ ਪੈਣੇਗੇ, ਠੀਕ ਹੈ ਨਾ? ਮੇਰੇ ਪੈਣੇ ਨਾ ਤੇਰੇ ਪੈਣੇ ਆ। ਗੱਲ ਕਰੋ ਸੱਚੀ, ਜਿਹੜੀ ਸਿਆਣੇ ਬੰਦਿਆਂ ਸਹੀ ਹੋਵੇ।
ਨਹੀਂ, ਉਹ ਵੀ ਆ ਵੇਖੀ, ਆ ਪੱਟ ਰੱਖ ਦੇਣੇ ਪੈ ਜੂਗੀ ਇਹਦੀ।
ਇਹ ਦੋਨੇ ਬੱਚੇ ਦੇ ਨਹੀਂ।
ਇਹ ਆ ਵੇ ਆ ਪੈ ਗਈ ਨਾ, ਇਹਨੂੰ ਨੇੜੇ ਕਰ।
ਮੇਮਣੇ ਨਹੀਂ ਮੂੰਹ ਲਾਉਂਦਾ।
ਬਈ ਮੈਂ ਉਹੀ ਗੱਲ ਕਰਦਾ ਬਈ, ਦੱਸ।
ਓ ਮਾਸੀ ਭਾਣਜੀ ਸਮਝ ਲੈ ਇਹ।
ਤੇਰੀ ਕੋਠੀ ਪੈ ਜੂ ਜਾਂ ਤੇਰੇ
ਚਲੋ ਇਹਦਾ ਦੱਸ ਦੇਣ ਨਹੀਂ, ਇਹਦੀ ਸਹੀ ਗੱਲ
ਹੈ।
ਉਹ ਆਪ ਹੀ ਨਹੀਂ ਪੈਂਦੀ ਪੱਟ ਥੱਲੇ।
ਨਹੀਂ।
ਹੁਣ ਹੋ ਗਿਆ, ਨਿਬੜ ਗਿਆ।
ਯਾਰ ਬਾਈ ਹੋ।
13000 ਕਹਿੰਦਾ ਉਹਨੇ।
ਨਹੀਂ ਨਹੀਂ, ਮੈਂ
ਉਹ ਤੇਰੀ ਚੀਜ਼ ਆ। ਕਿੰਨਾ ਕਿੰਨੇ ਦੇ ਆ? ਤੂੰ ਸਾਰੇ ਹੀ ਫੜਾ ਦੇ। 25000 ਲਾਇਆ ਤੈਨੂੰ ਨੇ, ਕਿੰਨਾ ਲਾਇਆ?
32 ਲਾ ਕੇ ਉਹ ਫਿਰ ਕਾਟਾ ਹੀ ਮਾਰੀ ਜਾਂਦਾ ਸੀ ਤੈਨੂੰ।
32 ਦਾ ਕਿਹੜਾ ਲਾ ਗਿਆ?
ਹੁਣ ਜੋੜੀ ਦਾ ਚੱਲਦਾ, ਜੋੜੀ ਦਾ।
ਇਹਨੂੰ ਵੱਡੇ ਦਾ ਵਹਿਮ ਸੀਗਾ, ਆਪਾਂ ਵੱਡਾ ਵੀ ਕੱਢਤਾ ਇਹਦਾ।
ਕੀ ਲਾਤਾ?
ਕਾਲਾ ਤੇਰਾ 13,000 ਲਾਤਾ ਬਾਈ।
ਤਿੰਨੇ ਲਾਇਆ, ਉਹ ਵੱਡਾ ਛੱਡ ਦੇ ਮੈਨੂੰ, ਵੱਡਾ ਕੱਲਾ ਛੱਡ ਦੇ। ਆ ਤਿੰਨੇ ਲਾਇਆ 25।
ਕਿਹੜਾ ਪਿੰਡ ਆ ਬਾਈ?
ਉਹਨਾਂ ਦਾ ਕਹਿਤਾ ਹੁਣ। ਮਹਿਮਾ ਸਰ।
ਮਹਿਮਾ ਸਰਜਾ।
ਦੱਸ ਹੁਣ ਦੇ ਮੈਂ ਪੈਸੇ, ਦੇ ਪੈਸੇ ਉਹਨੂੰ ਚਾਚੇ ਨੂੰ ਗੱਡੇ। ਨਹੀਂ ਨਹੀਂ ਯਾਰ, ਬਾਹਲਾ। ਉਹ ਬੈਸ ਕਰ ਹੁਣ, ਟਿਕ ਜਾ, ਤੜਕੇ ਦਾ ਮੱਥਾ ਮਾਰੀ
ਮੈਂ ਆਪ ਕਹਿੰਦਾ, ਮੈਨੂੰ ਆਪ ਮੇਰਾ ਤਾਂ ਉਹੀ ਗੱਲ ਵੀ ਮੈਂ ਆਪ ਉਹ
ਇਹ ਹੁਣ ਤੂੰ ਸਾਂਭੇ ਕੀ ਹੈ? ਮੈਨੂੰ ਤਾਂ ਕੋਈ ਸਮਝ ਨਹੀਂ ਪੈਂਦੀ। ਪਾਇਆ ਤਾਂ ਹੈ ਨਹੀਂ ਕੁਛ ਇਹਨਾਂ ਨੂੰ ਤੂੰ।
ਮੈਂ ਸਾਂਭੇ
ਭੁੱਖੇ ਮਾਰਦੇ ਤੂੰ ਲਿਆ ਕੇ ਘਰੇ ਇਹਨਾਂ ਨੂੰ ਬੰਨ ਕੇ।
ਸੁੱਕੇ ਪਏ ਬੱਕਰੇ ਤੇਰੇ। ਚੱਲ ਹੁਣ ਇਹਨੂੰ ਅਗਲੀ ਵਾਰ ਖਵਾ ਕੇ ਲਿਆਉਂਗਾ।
ਆਹ ਖਾਦੇ ਖੜੇ ਦਾਣੇ ਹੁਣ ਪਹਿਲਾਂ ਖਾ ਲਏ, ਹੁਣ ਵੀ ਖਾ ਲੂਗਾ ਇਹ।
8 ਦਿਨਾਂ ਚ ਸਾਹ ਨਾ ਪਾਣਾ।
ਆ ਲਾ ਚਾਚਾ। ਉਹ ਵੰਡੀ ਜਾਂਦੇ, ਲਿਆਓ ਨਾ ਉੱਥੋਂ ਯਾਰ।
ਕਿੰਨੇ ਦਾ ਕਰਤਾ ਬਾਈ?
13,000 ਬਾਈ।
ਮੈਂ 12,000 ਲਾਇਆ, ਉਹਨੇ 1000 ਦੀ ਸੱਟ ਮਾਰੀ, ਮੈਂ ਬੋਲਿਆ ਨੀ, ਮੈਂ ਚੱਲ।
ਇੱਕ ਆਹਾ ਬੱਕਰਾ।
ਇੱਕ ਆਹ, ਇੱਕ ਉਹ ਕਾਲਾ ਖੜਾ ਪਰਾਂ।
13,000 ਦਿਓਗੇ?
13,000 ਕਹਿਤਾ।
ਠੀਕ ਹੈ ਜੀ। ਲਓ ਬਈ, ਇੱਕ ਆ ਕਾਲਾ ਬੱਕਰਾ ਹੈ ਤੇ ਜੋੜੀ 13,000 ਦੀ ਹੋ ਗਈ।
ਓਏ ਇੱਕ ਇੱਕ
ਬਾਈ ਪੁੱਛੋ ਵਾਲੇ ਬਾਈ ਨੇ ਲਏ ਆ ਇਹ। ਬਹੁਤ ਬਹੁਤ ਧੰਨਵਾਦ।
ਦੂਜਾ ਰੁੱਸ ਜਾਂਦਾ।
ਸੌਦਾ ਹੋਇਆ ਹੈ। ਬਾਈ ਸਾਹਿਬ ਨੇ ਲੈ ਲਈ ਇਹ। ਬਾਈ ਤੂੰ ਕਰਾਈ ਹੈ ਇਹ ਸੌਦਾ?
ਉਹ ਬਾਈ ਮੈਂ ਕਰਾਤਾ ਯਾਰ ਬਾਈ ਦਾ।
ਕਿੰਨੇ ਦਾ ਬਾਈ?
ਆਤੀ ਆ।
ਭੈਣ ਧੱਕਾ ਨਾ ਕਰੋ ਯਾਰ।
ਕੀ
ਤੂੰ ਹੁਣ
ਕਿਹੜਾ ਪਿੰਡ ਆ ਬਾਈ ਦਾ?
ਨਹੀਂ ਯਾਰ, ਐ ਕੀ ਹੁੰਦਾ? ਕੋਈ ਨਹੀਂ, ਕਰ ਲਓ।
100 ਨਾ ਨਾ ਕਰਿਆ ਕਰ ਯਾਰ, ਖੁਸ਼ ਹੋ ਉਹੀ ਤਾਂ ਗੱਲ।
ਆ 100 ਨਾ ਕੀ ਹੁੰਦਾ? ਆਪਦੀ ਆਪਦੀ ਕਰ ਲਓ, ਕੋਈ ਨਹੀਂ, ਦੱਸੋ ਆਪਦੀ ਆਪਦੀ ਕਰ
ਪਿੰਡ ਕਿਹੜਾ ਬਾਈ ਦਾ? ਤੂੰਬੜ ਭਾਨਾ।
ਆਪਦੀ ਆਪਦੀ ਕਰਤੀ ਤੁਹਾਡੀ ਲਿਖਾਈ।
ਲਾ ਬਈ ਭੰਨੋ ਤੂੰਬੜ।
ਨਹੀਂ, ਐ ਨਹੀਂ ਉਹਦਾ ਤਾਂ ਚੱਲ ਯਾਰ ਕੋਈ ਨੀ। ਉਹ ਇਹਦੇ ਵੀ ਚੱਲ ਵਾਧਾ ਕਰੇ।
ਹਾਂ, ਚੁੰਗਾਈ ਬੈਠਾ ਕੀ ਵਾਧਾ ਦਿਸਦਾ ਤੇ।
ਚੰਗਾਈ ਦਾ ਕਿਉਂ ਯਾਰ ਰੌਲਾ ਕੀ? ਇਹਨੇ ਬਾਈ ਲਾਇਆ ਹੀ ਨਹੀਂ ਕੁਛ ਵੀ ਬੱਕਰੀ ਨੂੰ। ਲਾਇਆ ਹੁੰਦਾ ਨਾ ਕਿਤੇ ਬੱਕਰੀ ਨੂੰ, ਯਾਰ ਆ ਜਾਣਾ ਸੀਗਾ।
ਠੀਕ ਆ ਬਾਈ। ਆ 100 ਦੇ ਤੈਨੂੰ ਲਿਖਾਈ ਆ, ਇਹ ਤਾਂ ਮੈਂ ਜਿਹੜੀ ਸਾਈ ਦਿੱਤੀ ਹੋਈ।
ਲਓ ਵੀ ਆਹ ਬੱਕਰੀ ਬਾਈ ਸਾਹਿਬ ਨੇ ਲੈ ਲਈ।
ਕਿਉਂ ਮੈਂ ਕਰਵਾ ਦੇਣਾ, ਤੂੰ ਦੇ 100 ਰੁਪਏ, ਮੈਂ ਕਿਉਂ ਬਸ ਤੇਰਾ ਬਣ ਜਾਂਦਾ।
ਤੂੰ ਲਈ ਆ ਬਾਈ? ਹਾਂ, ਤੇਰੇ ਡੈਡੀ ਆ ਉਹ ਹੈ? ਠੀਕ ਆ।
ਇਹ ਬਿੱਟੂ ਤੋਂ ਲਾਈ ਹੈ।
ਲੈ ਵੀ ਤੇਰੇ ਮੁੰਡੇ ਦੀ ਬਣਾ ਲਈ ਵੀਡੀਓ ਤੇਰੇ ਥਾਂ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ।
ਪੁੱਤ, ਤੈਨੂੰ ਮੈਂ ਬੱਕਰੀ ਦੇਤੀ ਆ, ਠੀਕ ਹੈ ਨਾ?
ਚੱਲ ਵੀ ਕਰ ਲੈ, ਚੱਲ।
ਫੋਟੋ ਆ ਗਈ ਤੇਰੀ।